ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਜਿੰਮੂ ਬੈਠਾ ਉਹ ਤੇਰੇ ਲੈ ਵੀ ਜਿੰਮਾ ਉਹ ਪਿਆ, ਜਿੰਮੂ ਓਏ, ਉਹ ਪਿਆ ਜਿੰਮੂ, ਜਿੰਮੂ ਓਏ। ਅੱਜ ਗਰਮੀ ਬਹੁਤ ਹੈ ਮੌਸਮ। ਉਹ ਪਿਆ ਜਿੰਮੂ, ਉਹ ਛੀ ਪਿਆ। ਬਹੁਤ ਹਨੇਰੀ ਕੱਲ੍ਹ ਰਾਤ ਤੇ ਮੀਂਹ, ਤੇ ਹੁਣ ਮੌਸਮ ਠੀਕ ਹੋ ਗਿਆ। ਹੁਣ ਦੁਪਹਿਰੇ ਤਾਂ ਬਹੁਤ ਲੋ ਲੂ ਚੱਲਦੀ ਰਹੀ, ਗਰਮ ਗਰਮ ਹਵਾ, ਤੇ ਹੁਣ ਹਵਾ ਹਟ ਗਈ, ਹੁਣ ਠੀਕ ਹੋ ਗਿਆ ਮੌਸਮ, ਬੱਦਲ ਹੋ ਗਿਆ। ਦੇਖੋ ਸੂਰਜ ਉਹ ਖੜਾ, ਪ੍ਰਜੋਤ ਬੱਦਲ
ਬੱਦਲ ਬਹੁਤ ਹੈ।
ਕਿੰਨਾ ਹੋ ਗਿਆ ਆ ਦੇਖੋ, ਲੱਗਦਾ ਬਹੁਤ ਸੋਹਣਾ ਮੌਸਮ ਹੋ ਗਿਆ।
ਆਇਆ ਬਾਹਰ, ਆਇਆ ਬਾਹਰ। ਬਹੁਤ ਸੋਹਣਾ।
ਲੈ ਵੀ ਆ ਮੁੰਡਾ ਬੰਨਣ ਲੱਗ ਗਿਆ ਪੱਗ, ਸੋਹਣਾ ਲੱਗਦਾ। ਚਲੋ ਜੀ, ਚਲ ਟਾਈਮ ਦੇਖ ਕਿੰਨਾ ਹੋ ਗਿਆ ਤੇਰਾ, ਹੋ ਗਿਆ?
ਮੇਰੀ ਪੈਂਤੀ ਹੋਈ ਛੇਤੀ।
ਚੱਲੀ ਪਈ ਚਾਰੀ। ਬੱਦਲ ਦੇਖੋ ਕਿੰਨੇ, ਅੱਜ ਬੜੀ ਹਨੇਰੀ ਆਈ ਸੀ। ਸਾਡਾ ਕਿਤੇ ਬੂਰ ਨਾ ਉੱਠ ਖੜੇ। ਆ ਬੈਠਾ ਜੀ ਖੜਾ ਜਿਮਾ, ਚੱਲੀਏ ਘੁੰਮੀ ਕਰਨ? ਜਿਮਾ ਘੁੰਮੀ ਨੂੰ ਕਹਿੰਦਾ ਵੀ ਚੱਲੀਏ, ਚੱਲਦੇ ਹਾਂ। ਹਾਂ ਚੱਲਦੇ ਚੱਲਦੇ ਪੁੱਤ, ਚੱਲਦੇ ਚੱਲਦੇ ਚੱਲਦੇ। ਇੱਕ ਮਿੰਟ ਮੈਂ ਆ ਗਈ, ਬੂਟ ਪਾ ਕੇ ਆਉਂਦੀ ਹਾਂ, ਬੂਟ ਬੂਟ ਬੂਟ। ਝੂਕਦਾ ਜੀ, ਕਿੱਥੇ ਜਾਣਾ? ਘੁੰਮੀ ਕਰਨ ਜਾਣਾ? ਉਹ ਛੇਲੀ ਆ ਗਈ, ਉਹਦੀ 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 ਛੇਲੀ ਆ ਗਈ, ਛੇਲੀ ਉਹ ਛੇਲੀ ਗਈ, ਉਹ ਆ ਗਈ, ਉਰੇ ਆ। ਹੁਣ ਲੱਗ ਜਾਂਦਾ ਭੌਂਕਣ ਚਰੀ। ਚੱਲ ਆ ਜਾ, ਆ ਜਾ, ਮੈਂ ਬੂਟ ਪਾਵਾਂ। ਲੈ ਵੀ ਜਿੰਮੀ ਨੂੰ ਘੁੰਮੀ ਕਰਾਉਣ ਜਾਂਦੇ ਆਪਾਂ। ਨਾ ਜਿੰਮੂ, ਨਾ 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 ਲੱਗਦੀ। ਫਿਰ ਇਹਨੂੰ ਤੁਹਾਨੂੰ ਇੱਕ ਗੱਲ ਦੱਸਣੀ ਹੈ। ਮੈਂ ਨਾ ਉੱਧਰ ਸਾਡੇ ਕੈਮਰਾ ਮੈਂ ਝਾਕਦੀ ਤਾਂ ਮੈਂ ਨਾ ਅੱਜ ਅਮ, ਸ਼ਾਮ ਜਿਹੀ ਦੀ ਗੱਲ ਆ, ਛੇ ਕੁ ਵਜੇ ਦੀ, ਤੇ ਇੱਕ ਨਾ ਕੋਈ ਛੋਟਾ ਜਿਹਾ ਬੱਚਾ, ਉਹ ਜਣੀ ਬਾਣੇ 'ਚ, ਸਿੱਖ ਧਰਮ ਦੇ ਬਾਣੇ, ਜਿਵੇਂ ਨਿਹੰਗ ਨਹੀਂ ਹੁੰਦੇ, ਨਿਹੰਗਾਂ ਦੇ ਬਾਣੇ 'ਚ ਇਸ ਤਰ੍ਹਾਂ ਸੀਗਾ ਹੈ ਨਾ। ਉਹ ਮੈਨੂੰ ਕਹਿੰਦਾ ਨਾ, ਉਹਨੇ ਗੇਟ ਸਾਡੇ ਗੇਟ 'ਚ ਖੜ੍ਹ ਗਿਆ, ਆਵਾਜ਼ ਮਾਰੀ ਮੈਨੂੰ, ਕਹਿੰਦਾ ਬੀਬੀ, ਤੇ ਮੈਂ ਕਿਹਾ ਹਾਂ। ਕੋਈ ਆਂਟੀ ਨਹੀਂ, ਕੁਛ ਨਹੀਂ। ਕਹਿੰਦਾ ਬੀਬੀ ਮੈਨੂੰ ਨਾ ਇੱਕ ਰੁਪਈਆ ਦੇ ਦੇ। ਤੇ ਮੈਂ ਕਿਹਾ ਵੀ ਇੱਕ ਰੁਪਈਆ ਕੀ ਹੋਊਗਾ ਅੱਜ ਕੱਲ੍ਹ ਤਾਂ, ਬ- ਜਵਾਕ ਸੀਗਾ ਪੰਦਰਾਂ ਸੋਲਾਂ ਚੌਦਾਂ ਪੰਦਰਾਂ ਸਾਲ ਦਾ। ਤੇ ਮੈਂ ਕਿਹਾ ਵੀ ਅੱਜ ਕੱਲ੍ਹ ਤਾਂ ਇੱਕ ਰੁਪਈਏ ਦਾ ਕੁਛ। ਮੈਨੂੰ ਕਹਿੰਦਾ ਮੈਂ ਤੁਹਾਡੇ ਤੋਂ ਇੱਕ ਰੁਪਈਆ ਲੈਣਾ, ਮੈਨੂੰ ਇੱਕ ਰੁਪਈਆ ਦੇ ਦਿਓ। ਮੈਂ ਕਿਹਾ ਵੀ ਹੱਸਣ ਲੱਗ ਗਈ। ਮੈਂ ਕਿਹਾ ਇੱਕ ਰੁਪਈਏ ਦਾ ਕੀ ਕਰਨਾ, ਟੂਣਾ ਟਾਮਣਾ ਤਾਂ ਨਹੀਂ ਕਰਨਾ? ਕਹਿੰਦਾ ਨਾ ਬੀਬੀ, ਮੈਂ ਇੱਕ ਰੁਪਈਆ ਹੀ ਲੈਣਾ ਬਸ, ਮੈਨੂੰ ਇੱਕ ਰੁਪਈਆ ਦੇ ਦੇ। ਹਨੇਰੀ ਆ ਗਈ ਬਈ ਅੱਜ ਫਿਰ ਇਸ ਟਾਈਮ। ਤੇ ਮੈਂ ਕਹਿੰਦਾ ਵੀ ਚੱਲ ਫਿਰ ਫਿਰ ਠੀਕ ਹੈ। ਮੈਂ ਕਿਹਾ ਬਾਬਾ, ਮੈਂ ਕਹਿਣ ਲੱਗੀ ਤੇ ਮੈਨੂੰ ਕਹਿੰਦਾ ਨਾ ਤੂੰ ਸ਼ਹੀਦਾਂ ਦਾ ਐਂ ਕਰਿਆ ਕਰ, ਸ਼ਹੀਦਾਂ ਦਾ ਧਿਆਨ ਕਰ ਰੱਖਿਆ ਕਰ, ਜਿਵੇਂ ਸ਼ਹੀਦ ਕਹਿੰਦੇ ਉਵੇਂ ਕਰ ਕਰ। ਮੈਂ ਕਿਹਾ ਸ਼ਹੀਦਾਂ ਨੂੰ ਬਾਬਾ ਮੈਂ ਹੱਸਣ ਲੱਗ ਗਈ, ਮੈਂ ਪੂਜਣਾ ਵੀ ਕੋਈ ਮੱਟੀ ਬਣਾ ਕੁਛ। ਕਹਿੰਦਾ ਨਹੀਂ ਨਹੀਂ ਨਹੀਂ, ਪਾਠ ਪੂਜਾ ਕਰਿਆ ਕਰੋ, ਅੰਮ੍ਰਿਤ ਛਕਿਆ ਹੋਇਆ ਤੁਹਾਡਾ, ਬਹੁਤ ਖੁਸ਼ ਹੈ ਸ਼ਹੀਦ ਤੁਹਾਡੇ ਤੇ, ਤੁਹਾਡਾ ਵੀ ਤੁਹਾਡੇ ਘਰ ਵਾਲੇ ਦਾ ਵੀ ਅੰਮ੍ਰਿਤ ਛਕਿਆ ਨਾ। ਮੈਂ ਕਿਹਾ ਹਾਂਜੀ। ਮੈਂ ਕਿਹਾ ਬਾਬਾ ਤੈਨੂੰ ਕਿਵੇਂ ਪਤਾ? ਮੈਂ ਹੈਰਾਨ ਜਿਹੀ ਹੋ ਗਈ ਵੀ ਕਿਸੇ ਤੋਂ ਪੁੱਛ ਦੱਸ ਲੈ। ਕਹਿੰਦਾ ਨਹੀਂ ਨਹੀਂ, ਮੈਂ ਵੈਸੇ ਹੀ ਦੇਖ ਲਈ। ਮੈਂ ਕਿਹਾ ਉਹ ਤਾਂ ਕਦੋਂ ਦੇ ਪਾਠ ਕਰਨਗੇ, ਤੂੰ ਕਿੱਥੋਂ ਦੇਖ ਲਈ? ਤੇ ਚਲੋ ਫੇਰ ਭਾਈ ਮੈਂ ਇੱਕ ਰੁਪਈਆ ਲੈਣ ਚਲੀ ਗਈ। ਮੈਂ ਕਿਹਾ ਚੱਲ ਬਾਬੇ ਨੂੰ ਦਸ ਰੁਪਏ ਦਿੰਦੇ ਹਨਾ। ਤੇ ਮੇਰੇ ਦੇਣ ਦੇ ਸਾਹਮਣੇ ਸਾਡੇ ਬਾਹਰ 'ਚ ਮੁੰਡਾ ਖੜਾ ਸੀ। ਜਦੋਂ ਮੈਂ ਅੰਦਰ ਵੜੀ ਉਹ ਕਿਤੇ ਨਿਕਲਿਆ। ਉਹਨੂੰ ਆ ਕੇ ਮੈਂ ਕਿਹਾ ਵੀ ਇੱਥੇ ਛੋਟਾ ਜਿਹਾ ਇੱਕ ਬਾਬਾ ਸੀ ਤੇਰੇ ਕੁ ਜਿੱਡਾ, ਵੀ ਮੈਂ ਇੱਥੇ ਇੱਕ ਰੁਪਈਆ ਮੰਗਦਾ ਸੀ ਤੇ ਮੈਂ ਉਹਦੇ ਹੱਥ ਦਸ ਰੁਪਏ ਲਿਆ। ਉਹ ਕਹਿੰਦਾ ਆਂਟੀ ਕੋਈ ਬਾਬਾ ਹੀ ਨਹੀਂ। ਮੈਂ ਕਿਹਾ ਸੀਗਾ, ਮੈਂ ਆਈ ਸੌਰੀ, ਮੈਂ ਕਿਹਾ ਸੀਗਾ। ਤੇ ਕਹਿੰਦਾ ਨਹੀਂ, ਤੁਹਾਨੂੰ ਭੁਲੇਖਾ ਪਿਆ ਗਲੀ 'ਚ। ਕਹਿੰਦਾ ਮੈਂ ਉਦੋਂ ਹੀ ਖੜ੍ਹ ਕੇ, ਤੁਸੀਂ ਅੰਦਰ ਵੜ ਗਏ, ਮੈਂ ਖੜ੍ਹ ਗਿਆ। ਕਹਿੰਦਾ ਕੋਈ ਬਾਬਾ ਨਹੀਂ ਸੀ। ਮੈਂ ਹੈਰਾਨ ਮੰਗੀ। ਫਿਰ ਮੇਰੇ ਦਿਮਾਗ 'ਚ ਆ ਗਿਆ, ਮੈਂ ਕਿਹਾ ਵੀ ਕਿਤੇ ਬਾਬਾ ਸਾਡਾ ਸ਼ਹੀਦ ਨਾ ਹੋਵੇ, ਕਿ ਸਾਡਾ ਬਾਬਾ ਮੋਰਚੇ ਸ਼ਹੀਦ ਹੋਇਆ ਨਾ ਕੋਈ, ਦਾਦੇ ਪੜਦਾਦੇ ਗਾਂਹ ਦੀ ਗਾਂਹ ਸਾਡਾ ਕੋਈ ਬਾਬਾ ਬਜ਼ੁਰਗ। ਤੇ ਬਸ ਉਹਨੇ ਮੈਨੂੰ ਐਂ ਕਿਹਾ, ਮੈਂ ਕਿਹਾ ਪਾਠ ਕਰਿਆ ਕਰੋ। ਮੈਂ ਕਿਹਾ ਵੀ ਉਹੀ ਸਾਡਾ ਸ਼ਹੀਦ ਹੈ। ਮੈਨੂੰ ਕਹਿੰਦਾ ਨਸ਼ਿਆਂ ਤੋਂ ਦੂਰ ਰਹੋ, ਠੀਕ ਹੈ, ਜਿਹੜਾ ਨਸ਼ੇ ਕਰੂਗਾ ਤੁਹਾਡੇ ਘਰ ਦੇ ਵਿੱਚ ਉਹ ਪਾਰ ਹੋ ਨਹੀਂ ਹੁੰਦਾ, ਜੇ ਹੋ ਵੀ ਗਿਆ ਤਾਂ ਅੱਗੇ ਜਾ ਕੇ ਬਹੁਤ ਘਾਟੇ ਖਾਊਗਾ, ਕਿਉਂਕਿ ਕਹਿੰਦਾ ਕੋਈ ਵੀ ਵੱਡੀ ਪ੍ਰੋਬਲਮ ਆ ਸਕਦੀ, ਕੋਈ ਬਿਮਾਰੀ ਵੱਡੀ ਲੱਗ ਸਕਦੀ, ਕੁਛ ਵੀ ਹੋ ਸਕਦਾ। ਮੈਂ ਕਿਹਾ ਬਾਬਾ ਵੀ ਮੇਰੇ ਹਸਬੈਂਡ ਨੇ ਵੀ ਅੰਮ੍ਰਿਤਪਾਨ ਕਰ ਲਵੇ, ਅਸੀਂ ਤਾਂ ਕੁਛ ਨਹੀਂ ਵਾੜਦੇ ਵੀ ਨਹੀਂ ਕੁਛ ਘਰੇ। ਕਹਿੰਦਾ ਬਹੁਤ ਵਧੀਆ ਪੁੱਤ, ਮੈਂ ਤਾਂ ਭਾਈ ਭਾਈ ਮੈਂ ਬੀਬੀ ਮੈਂ ਤੁਹਾਡੇ 'ਤੇ ਖੁਸ਼ ਹਾਂ ਬਹੁਤ। ਬਸ ਇੰਨੀ ਗੱਲ ਕਹਿ ਕੇ ਸਾਰੇ ਮੈਂ ਦੋ ਤਿੰਨ ਜਣੇ ਪੁੱਛਿਆ, ਮੈਂ ਕਿਤੇ ਬਾਬਾ ਛੋਟਾ ਜਿਹਾ ਗਲੀ 'ਚ ਵੀ ਨਿਹੰਗ ਦੇ ਬਾਣੀ 'ਚ, ਕਹਿੰਦੇ ਕੋਈ ਬਾਬਾ ਹੀ ਨਹੀਂ ਆਇਆ ਗਲੀ 'ਚ। ਮੈਂ ਹੈਰਾਨ ਐ। ਹਾਏ ਪਰਮਾਤਮਾ, ਦਸ ਵਾਰੀ ਸ਼ੁਕਰਾਨਾ ਕੀਤਾ, ਸੱਚੇ ਪਾਤਸ਼ਾਹ ਸਾਡਾ ਬਾਪੂ ਆਪ ਹੀ ਆ ਗਿਆ ਸ਼ਹੀਦ। ਠੀਕ ਹੈ, ਤੇ ਕਿਹੜਾ ਸ਼ਹੀਦਾਂ ਦੀ ਸੇਵਾ ਕਰੇਗਾ, ਬਸ ਤੂੰ ਪਾਠ ਕਰੀ ਚੱਲਿਆ ਕਰ। ਜੇ ਸਾਰੇ ਪਰਿਵਾਰ ਨੂੰ ਜੋੜ ਲੇਂਗੇ ਸਭ ਤੋਂ ਵਧੀਆ, ਨਹੀਂ ਜਿਨ੍ਹਾਂ ਨੇ ਪਾਪ ਕੀਤੇ ਆ, ਨਸ਼ੇ ਕਰਦੇ ਆ ਕੋਈ ਹੈ ਨਾ, ਸ਼ਰਾਬ ਪੀਂਦਾ ਤੁਹਾਡੇ, ਕੋਈ ਹੋਰ ਨਸ਼ਾ, ਕੋਈ ਬੀੜੀ ਸਿਗਰਟ ਕੋਈ ਵੀ ਖਾਂਦਾ ਪੀਂਦਾ, ਕਹਿੰਦਾ ਉਹ ਭੁਗਤਣਗੇ ਬਹੁਤ ਵੱਡੀਆਂ ਪ੍ਰੋਬਲਮਾਂ, ਕਹਿੰਦਾ ਦੇਖਿਓ ਉਹਨਾਂ ਦਾ ਹਾਲ ਕੀ ਹੁੰਦਾ। ਬਸ ਇੰਨੀ ਗੱਲ ਕਹੀ। ਮੈਂ ਕਿਹਾ ਬਾਬਾ ਤੂੰ ਸਾਨੂੰ ਆਏਂ ਨਾ ਸਾਡੇ ਬੋਲ ਸਾਡੇ ਪਰਿਵਾਰ ਨੂੰ। ਤੇ ਕਹਿੰਦਾ ਤੁਹਾਨੂੰ ਨਹੀਂ ਬੋਲਦਾ, ਜਿਹੜੇ ਕਰ ਰਹੇ ਆ ਪਹਿਲਾਂ ਤੁਹਾਡੇ ਪਰਿਵਾਰ 'ਚ ਹੀ ਆ। ਕਹਿੰਦਾ ਮੈਂ ਹੈਰਾਨ ਐ ਇਸ ਗੱਲ 'ਤੇ ਵੀ ਇਹ ਚੱਕਰ ਕੀ ਹੋਇਆ। ਤੇ ਮੈਂ ਕਿਹਾ ਵੀ ਸਾ- ਸਾਡਾ ਤਾਂ ਬਾਪੂ ਸ਼ਹੀਦ ਆਪ ਹੀ ਆ ਗਿਆ। ਤੇ ਇੱਕ ਵਾਰੀ ਆਈ ਮੇਰੇ ਬੇਟੇ ਦਾ ਨਾ ਵੀਜ਼ਾ, ਸਾਡੀ ਫਾਈਲ ਲਾਈ ਹੋਈ ਸੀਗੀ ਤੇ ਮੈਂ ਬੜੀ ਟੈਨਸ਼ਨ 'ਚ, ਤੇ ਮੁੰਡਾ ਨਾ ਸਾਡੇ ਇੱਥੇ ਜੀਤਾ ਜੀਤਾ ਉਹ ਮੇਰੇ ਨਾਲ ਕੰਮ ਕਰਾਈ ਜਾਵੇ, ਉਹਨੂੰ ਅਸੀਂ ਦਿਹਾੜੀ ਦੇ ਦਿੰਦੇ ਸੀ। ਤੇ ਉਹ ਨਾ ਇੱਕ ਜਵਾਕ ਜਿਹਾ ਆਇਆ ਤੇ ਉਹ ਉਹਦਾ ਕਟਿੰਗ ਸੀ, ਕਹਿੰਦਾ ਹਾਂ ਮੱਝਾਂ ਚਾਰਦੀ ਹਾਂ। ਮੈਨੂੰ ਕਹਿੰਦਾ ਬੀਬੀ ਆਖੇ ਮੈਨੂੰ ਦਸ ਰੁਪਏ ਦੇ ਦੇ, ਆਂਟੀ ਮੈਨੂੰ ਦਸ ਰੁਪਏ ਦੇ ਦੇ। ਉਹ ਆਂਟੀ ਕਹਿੰਦਾ ਸੀ। ਮੈਂ ਕਿਹਾ ਵੀ ਕੀ ਕਰਨੇ? ਕਹਿੰਦਾ ਮੈਂ ਨਾ ਕੋਈ ਚੀਜ਼ ਲੈਣੀ ਖਾਣ ਨੂੰ ਤੇ ਆਂਟੀ ਬਣ ਕੇ ਦੇ ਦੇ, ਆਂਟੀ ਬਣ ਕੇ ਦੇ ਦੇ, ਤੇਰੇ ਮੁੰਡੇ ਦਾ ਵੀਜ਼ਾ ਆ ਜਾਣਾ, ਮੈਨੂੰ ਕਹਿੰਦਾ। ਤੇ ਜਦੋਂ ਉਹਨੇ ਆਖਿਆ ਹਾਏ, ਮੈਂ ਕਿਹਾ ਤੇਰੇ ਮੂੰਹ 'ਚ ਘਿਓ ਸ਼ੱਕਰ। ਤੇ ਮੈਂ ਫਟਾਫਟ ਨਾ ਮੇਰੇ ਹੱਥ ਲਿਬੜੇ, ਮੈਂ ਮੁੰਡੇ ਮੁੰਡੇ ਨੂੰ ਕਹਿੰਦਾ, ਮੈਂ ਕਿਹਾ ਤੈਨੂੰ ਮੈਂ ਦਸ ਰੁਪਏ ਦੇਣੀ ਬਾਅਦ 'ਚ ਤੇ ਤੂੰ ਇਹਨੂੰ ਦਸ ਰੁਪਏ ਦੇਈਂ ਮੇਰੇ ਵੱਲੋਂ। ਤੇ ਉਹਨੇ ਦਸ ਰੁਪਏ ਕੱਢ ਕੇ ਫੜਾਤੇ ਤੇ ਤੀਜੇ ਚੌਥੇ ਦਿਨ ਹੀ ਉਹਦੇ ਇਹਦਾ ਉਹਦਾ ਵੀਜ਼ਾ ਆ ਗਿਆ ਮੇਰੇ ਬੇਟੇ ਦਾ।
ਤੇ ਪਰ ਉਹ ਐਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਤੇ ਖੁਸ਼ ਹਾਂ, ਕਿਉਂਕਿ ਮੇਰੇ ਹਸਬੈਂਡ ਵੀ ਵੀ ਵਧੀਆ ਪਾਠ ਪੂਜਾ ਹੁਣ ਬਹੁਤ ਕਰਦੇ। ਪਾਠ ਪੂਜਾ ਤਾਂ ਪਹਿਲਾਂ ਹੀ ਕਾਫੀ ਟਾਈਮ ਦੇ ਕਰਦੇ ਸੀ, ਤੇ ਹੁਣ ਤਾਂ ਨਾ ਕੋਈ ਉਹੋ ਜਿਹੀ ਸੰਗਤ ਹੈ ਨਾ ਕੁਛ, ਵੀ ਵਧੀਆ ਸੈੱਟ ਹੈ। ਤੇ ਬੜੀ ਮੈਨੂੰ ਬਾਅਦ ਚ ਖੁਸ਼ੀ ਹੋਈ, ਮੈਂ ਕਿਹਾ ਹਾਏ ਮੇਰੇ ਜੇ ਮੈਨੂੰ ਐਂ ਪਤਾ ਹੁੰਦਾ ਮੈਂ ਪਾਰ ਪੈਰ ਫੜ ਲੈਂਦੀ। ਪਰ ਉਹਨੂੰ ਪਤਾ ਵੀ ਇਹ ਕਿਸੇ ਐਂ ਇਸ ਤਰ੍ਹਾਂ ਦੇ ਪੈਰ ਨਹੀਂ ਫੜਦੀ ਹੈ ਨਾ, ਵੀ ਉਹਨੂੰ ਆਏਂ ਆ। ਪਰ ਮੈਂ ਕਿਹਾ ਬਾਬਾ ਮੈਨੂੰ ਮਾਫ ਕਰੀ, ਮੇਰੇ ਸ਼ਹੀਦ ਪਿਤਾ ਜੀ ਮੈਨੂੰ ਮਾਫ ਕਰੀ ਜੇ ਤੁਸੀਂ ਉਦੋਂ। ਤੇ ਇੰਨੀ ਖੁਸ਼ੀ ਹੋਈ। ਪਰ ਮੈਂ ਇਹ ਕਹਿੰਦੀ ਹਾਂ ਵੀ ਮੈਂ ਕਿਹਾ ਬਾਬਾ ਜੀ ਤੁਸੀਂ ਕੋਈ ਹਟਾਉਣਾ, ਜੇ ਕੋਈ ਸਾਡੇ ਨਸ਼ੇ ਕਰਦਾ ਵੀ ਹੈ, ਪਹਿਲੀ ਗੱਲ ਸਾਡੇ ਮੈਨੂੰ ਲੱਗਦਾ ਕੋਈ ਕਰਦਾ ਨਹੀਂ, ਜੇ ਕਰਦਾ ਕੋਈ ਬੀੜੀ ਸਿਗਰਟ ਕੋਈ ਵੀ ਕੁਛ ਖਾਂਦਾ ਪੀਂਦਾ, ਤੁਸੀਂ ਕਿਰਪਾ ਕਰਨੀ ਉਹਦੇ 'ਤੇ। ਜੇ ਆਪਣੇ ਆਪ ਹਟ ਜੂ ਵਧੀਆ ਰਹੂਗਾ। ਉਹਨੇ ਆਪ ਹੀ ਇਹ ਗੱਲ ਕਹੀ, ਕਹਿੰਦਾ ਆਪਣੇ ਆਪ ਹਟ ਜੂ ਵਧੀਆ ਰਹੂਗਾ, ਨਹੀਂ ਤਾਂ ਅੱਗੇ ਜਾ ਕੇ ਤੇ ਬਹੁਤ ਬਹੁਤ ਭੁਗਤੂਗਾ ਕਹਿੰਦਾ। ਤੇ ਕਹਿੰਦਾ, ਮੈਂ ਕਿਹਾ ਬਾਬਾ ਕੀ ਹੋ ਸਕਦਾ? ਕਹਿੰਦਾ ਕੋਈ ਵੱਡੀ ਬਿਮਾਰੀ ਵੀ ਲੱਗ ਸਕਦੀ ਹੈ। ਚਲੋ ਜੀ, ਹਨੇਰੀ ਆ ਗਈ ਕਾਫੀ ਜ਼ਿਆਦਾ, ਤੇ ਮੈਂ ਦੇਖਦੀ ਹਾਂ ਮੇਰਾ ਆਟਾ ਗੁੰਨਿਆ ਪਿਆ, ਰੋਟੀ ਬਣਾਉਣੀ, ਲਾਈਟ ਮੈਨੂੰ ਲੱਗਦਾ ਫਿਰ ਨਾ ਚਲੀ ਜਾਵੇ, ਕਿਉਂਕਿ ਜੇ ਮਾੜੀ ਜਿਹੀ ਹਨੇਰੀ ਆ ਜਾਂਦੀ ਆ, ਮਾੜਾ ਜਿਹਾ ਮੀਂਹ ਆ ਜਾਂਦਾ ਸਾਡੇ ਤੋਂ, ਉਦੋਂ ਲਾਈਟ ਭੱਜ ਜਾਂਦੀ ਆ, ਮਿੰਟ ਮਾਰਦੇ ਆ। ਕਿਉਂ ਵੈਸੇ ਵੀ ਡਰ ਆ ਨਾ ਅੱਜ ਕੱਲ੍ਹ ਕਰੰਟ ਕਰੰਟ ਦਾ ਵੀ, ਆਹ ਕਣਕਾਂ ਕੁਣਕਾਂ ਖੜੀਆਂ ਹੁੰਦੀਆਂ, ਲੱਗ ਉੱਗ ਲੱਗ ਸਕਦੀ ਆ।
ये कैसा नशा है प्यार का, हर दिल से मिले दिल यार का। देखो अदा ये दिल की।
ਆਹ ਦੇਖੋ ਜੀ, ਮੈਂ ਬੈਠਾ ਲੇਟ ਗਿਆ, ਹੁਣ ਪੈ ਗਿਆ ਜੀ ਮੈਂ, ਠੀਕ ਹੈ। ਦੁਪਹਿਰੇ ਤਾਂ ਚੱਲਦੀ ਸੀ ਲੋ, ਹੁਣ ਬਹੁਤ ਠੰਡੀ ਹਵਾ ਚੱਲਦੀ ਹੈ। ਤੇ ਦੇਖੋ ਪੱਤੇ ਹਿਲਦੇ ਹੋਣੇ ਆ, ਠੰਡੀ ਠੰਡੀ ਹਵਾ ਚੱਲਦੀ ਜਾਂਦਾ, ਕਿਤੇ ਬਾਰਿਸ਼ ਹੋ ਗਈ, ਪਤਾ ਨਹੀਂ ਕਿਉਂ। ਉਹ ਸਾਡੇ ਵਿੱਚ ਦੀ ਲਾਈਟ ਹੈ ਗਲੀ 'ਚ, ਗਲੀ 'ਚ ਸਾਡੇ ਚਾਨਣ ਚਾਨਣ। ਜਿੰਮ ਨੂੰ ਮੈਂ ਬਹੁਤ ਕਹਿੰਦੀ ਆ ਵੀ ਤੂੰ ਮੰਜੇ ਤੇ ਪੈ ਜਾ, ਉੱਥੇ ਪੈਂਦੀ ਨੀ ਮੂਹਰੇ ਕੂਲਰ ਦੇ ਜਮਾਂ ਵੀ ਠੰਡ ਬਾਹਲੀ ਮੰਨਦੀ ਆ। ਅੱਛਾ ਨੂਰੀ ਹੋ ਗਈ ਆਪਦੇ ਬੱਚੇ ਨੂੰ, ਉਹ ਤੰਗ ਬਾਹਲਾ ਕਰਦਾ ਨਾ, ਦੁੱਧ ਪੀਂਦਾ ਹੁਣ ਐਡਾ ਵੱਡਾ ਹੋ ਕੇ। ਆਹ ਦੇਖ ਬਾਹਰ ਕਿੰਨਾ ਚਾਨਣੀ ਚਾਨਣ। ਭੱਜ ਗਈ ਮੈਨੂੰ ਲੱਗਦਾ, ਚਲੇ ਗਏ। ਜਿੰਮ ਪੈ ਜਾ ਪੁੱਤ, ਉੱਪਰ ਆ, ਉੱਪਰ ਨਹੀਂ ਉਹਦੇ ਤੇ ਚੜ੍ਹਦੀ ਨੀ ਗੀ ਮੰਜੇ ਤੇ, ਪਤਾ ਨਹੀਂ ਠੰਡ ਮੰਨਦੀ ਆ। ਬੈੱਡ ਦੇ ਪਿੱਛੇ ਢੋ, ਇੱਧਰਲੇ ਬੈੱਡ ਜਿਹੜੇ ਲੌਬੀ 'ਚ ਉਹਦੇ ਪਿੱਛੇ ਪੈ ਜਾਂਦੀ ਹੈ, ਸੌਂ ਜਾਂਦੀ ਹੈ ਜੀ। ਟਾਈਮ ਹੋ ਗਿਆ ਰਾਤ ਦੇ ਬਾਰਾਂ ਵੱਜ ਕੇ, ਪੌਣੇ ਕੁ ਬਾਰਾਂ ਹੋ ਗਏ, ਤੇ ਮੈਂ ਜਾਗਦੀ ਤਾਂ ਹੈ। ਸਰਦਾਰ ਜੀ ਖੰਡ ਫੜਦੀ ਰੌਲ ਲਾਉਣ ਗਏ, ਕੱਲ੍ਹ ਵੀ ਗਏ ਸੀ, ਅੱਜ ਵੀ ਗਏ ਸੀ। ਕੱਲ੍ਹ ਤਾਂ ਫਿਰ ਵੀਡੀਓ ਪਾ ਦਿੱਤੀ ਸੀ, ਅੱਜ ਵੀਡੀਓ ਨਹੀਂ ਪਾਈ। ਮੈਂ ਕਿਹਾ ਚਲੋ ਲੇਟ ਫਿਟ ਪਾ ਦਿੰਦੇ, ਬਣਾ ਕੇ ਰਹਿ ਗਈ ਸੀ ਥੋੜ੍ਹੀ ਜਿਹੀ। ਉਹ ਡੌਗੀ ਬੈਠੇ ਜੀ ਨੂਰੀ ਤੇ ਉਹ। ਤੇ ਚਲੋ ਕੰਮ ਕੋਈ ਮਾੜਾ ਨਹੀਂ ਹੈ ਨਾ, ਆਪਦਾ ਵਧੀਆ ਟਾਈਮ ਪਾਸ ਹੋਈ ਜਾਂਦਾ, ਤੇ ਰੌਲ ਲਾਉਂਦੇ ਹੁੰਦੇ ਆ ਉਸ ਟਾਈਮ।
ਤੇ ਜਿੰਮੂ ਵਿਚਾਰਾ, ਜਿੰਮੂ ਵੀ ਮੇਰੇ ਨਾਲ ਹੀ ਉੱਠ ਗਿਆ। ਤੇ ਉਹ ਬਾਹਰੋਂ ਲੋਕ ਲਾ ਜਾਂਦੇ ਹੁੰਦੇ ਆ, ਅੰਦਰੋਂ ਮੈਂ ਦਰਵਾਜ਼ੇ ਦੀ ਜਾਲੀ ਵਾਲੀ ਦੀ ਕੁੰਡੀ ਲਾ ਕੇ, ਅਸੀਂ ਡਰਾਇੰਗ ਰੂਮ 'ਚ ਪੈਂਦੇ ਹਾਂ ਤੇ ਕੂਲਰ ਚਲਾਇਆ ਹੋਇਆ। ਸਾਡੇ ਬਿੱਲ ਹੀ ਬਾਹਲਾ ਆ ਗਿਆ ਪਹਿਲਾਂ, ਲੋਕਾਂ ਦੇ ਫਰੀ ਆ, ਸਾਡੇ ਬਿੱਲ ਆ ਗਿਆ। ਤੇ ਪਤਾ ਨਹੀਂ ਕਿਉਂ ਆ ਗਿਆ, ਸਮਝ ਨਹੀਂ ਆਉਂਦੀ। ਤੇ ਅਸੀਂ ਫਿਰ ਏਸੀ ਚਲਾਇਆ ਨਹੀਂ, ਕੂਲਰ ਚਲਾ ਲਿਆ, ਕੂਲਰ ਚਲਾ ਲਈਦਾ। ਤੇ ਕੱਲ੍ਹ ਨੂੰ ਜਾਣਾ ਸੀ ਵਿਆਹ, ਕੱਲ੍ਹ ਨੂੰ ਜਾਂਦੇ, ਪਰਸੋਂ ਨੂੰ ਬਰਾਤ ਆ, ਪਰਸੋਂ ਬਰਾਤ ਸੁਬਾਹ ਜਾਵਾਂਗੇ, ਸ਼ਾਮ ਨੂੰ ਵਾਪਸ ਆ ਜਾਵਾਂਗੇ। ਤੇ ਕਿਉਂਕਿ ਅਖੰਡ ਪਾਠ ਫੇਰ ਪ੍ਰਕਾਸ਼ ਗੁਰਦੁਆਰਾ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਪ੍ਰਕਾਸ਼ ਦਿਹਾੜੇ ਤੇ ਆ। ਤੇ ਮੌਸਮ ਬਹੁਤ ਠੰਡਾ, ਹਵਾ ਚੱਲੀ ਜਾਂਦੀ ਹੈ। ਮੈਂ ਸਰਦਾਰ ਜੀ ਨੂੰ ਕਿਹਾ ਸੀ, ਮੈਂ ਕਿਤੇ ਹਨੇਰੀ ਨਾ ਆ ਜਾਏ, ਗੱਡੀ ਲੈ ਜਾਓ। ਕਹਿੰਦੇ ਨਹੀਂ, ਇੱਥੇ ਤਾਂ ਜਾਣਾ ਹੈ, ਕੋਈ ਗੱਲ ਨਹੀਂ, ਜੇ ਉੱਧਰੋਂ ਜ਼ਿਆਦਾ ਹਨੇਰੀ ਆ ਵੀ ਗਈ, ਕਿਸੇ ਨਾ ਕਿਸੇ ਮੁੰਡੇ ਨਾਲ ਲੈ ਆਵਾਂਗੇ, ਵੀ ਮੋਟਰਸਾਈਕਲ ਲੈ ਜਾਊਗਾ, ਫਿਰ ਉਹ ਸਵੇਰ ਨੂੰ ਛੱਡ ਜੂਗਾ। ਫਿਰ ਕਹਿੰਦੇ ਛੱਡ ਜੂ ਕਹਿੰਦੇ ਮੈਨੂੰ। ਤੇ ਮੁੰਡਿਆਂ ਦਾ ਫਰਕ ਹੁੰਦਾ ਫਿਰ ਵੀ ਹੁਣ ਉਮਰ ਹਿਸਾਬ ਦਾ ਹਨਾ। ਤੇ ਮੈਨੂੰ ਅਸੀਂ ਨੀਂਦ, ਮੈਂ ਨਾ ਬੀਟ ਉਹ ਵੀਟ ਅਲਰਜੀ ਆ ਮੈਨੂੰ, ਤੇ ਮੈਂ ਹਫ਼ਤੇ ਬਾਅਦ ਦਵਾਈ ਗੋਲੀ ਦਵਾਈ ਲੈ ਲੈਂਦੀ, ਕਿਉਂਕਿ ਉਹ ਨਾ ਦਵਾਈ ਨੀਂਦ ਦੀ ਆ, ਪਰ ਨੀਂਦ ਬਹੁਤ ਜ਼ਿਆਦਾ ਆਉਂਦੀ ਹੈ। ਤੇ ਹਾਂਜੀ, ਮੈਂ ਪਿਆ ਸੁੱਤਾ ਤੇ ਉਹ ਹਵਾ ਬਹੁਤ ਸੋਹਣੀ ਠੰਡੀ ਠੰਡੀ ਚੱਲੀ ਜਾਂਦੀ ਹੈ। ਮੈਂ ਤਾਂ ਹੀ ਕਹਿੰਦੀ ਸਰਦਾਰ ਜੀ ਨੂੰ, ਮੈਂ ਕਹਿੰਦਾ ਹਵਾ ਚੱਲਦੀ ਹੈ ਤੇ ਤੁਸੀਂ ਉਹ ਕਰ ਲਿਓ। ਨੂਰੀ ਬੈਠੀ, ਉਹਦਾ ਬੱਚਾ ਵੀ ਸਾਨੂੰ ਦੇਖ ਕੇ ਭੱਜੇ ਆਏ ਫਟਾਫਟ ਵੀ ਇਹ ਬਾਹਰ ਖੜੇ ਆ। ਤੇ ਚਲੋ ਜੀ, ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਗਰਮੀ ਬਹੁਤ ਜ਼ਿਆਦਾ ਸੀ ਬਈ, ਇਸ ਕਰਕੇ ਮੌਸਮ ਹਵਾ ਠੰਡੀ ਠੰਡੀ ਚੱਲਦੀ ਹੈ। ਤੇ ਤੁਹਾਨੂੰ ਦਰਸ਼ਨ ਕਰਾਈ ਦਿੰਦੇ ਇੱਕ ਵਾਰੀ ਹਵਾ ਦੇ। ਆਹ ਦੇਖੋ ਜੀ, ਜਿੰਮਾ ਬੈਠਾ ਵਾ, ਠੀਕ ਹੈ।